ਪੰਜਾਬ ਬਚਾਓ, ਭਈਏ ਭਜਾਓ! ਪੰਜਾਬ ਬਚਾਓ, ਭਈਏ ਭਜਾਓ!
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ Rajput Thakur P B news ਵਾਲਾ ਪੇਜ ਦੇਖਦੇ ਦਰਸ਼ਕਾਂ ਦਾ ਸਾਰਿਆਂ ਨੂੰ ਧੰਨਵਾਦ ਜੀ। ਆਪਣਾ ਵੀਡੀਓ ਦੇਖਣ ਲਈ ਜਿਹੜੇ ਜਿਹੜੇ ਆਪਣੇ ਵੀਡੀਓ ਤੇ ਰੁਕਿਆ, ਤੁਹਾਨੂੰ ਦੱਸ ਦਈਏ ਜਿਹੜਾ ਇਹ ਇਕੱਠ ਜ਼ਿਲ੍ਹਾ ਬਰਨਾਲਾ ਪਿੰਡ ਤਪਾ ਮੰਡੀ ਵਿੱਚ ਹੋਇਆ ਹੈ ਜੀ, ਜੋ ਕਿ ਆਪਣੇ ਪ੍ਰਵਾਸੀਆਂ ਤੋਂ ਬਹੁਤ ਅੱਕ ਚੁੱਕੇ ਨੇ, ਤਾਂ ਲੋਕ ਸਾਰੇ ਘਰਾਂ ਚੋਂ ਬਾਹਰ ਆ ਕੇ ਦੇਖੋ ਜੀ rosh march ਕਰ ਰਹੇ ਨੇ। ਲੋਕਾਂ ਦਾ ਗੁੱਸਾ ਤੁਸੀਂ ਆਪ ਹੀ ਦੇਖ ਰਹੇ ਹੋ ਜੀ ਭਰਿਆ ਹੋਇਆ। ਰਾਤ ਨੂੰ ਫਿਰ ਇਹ ਗਲੀ ਗਲੀ ਵਿੱਚ ਦੀ ਇਹ rosh march ਕੱਢਿਆ ਜਾ ਰਿਹਾ ਹੈ, ਜ਼ਿਲ੍ਹਾ ਬਰਨਾਲਾ ਪਿੰਡ ਤਪਾ ਮੰਡੀ ਵਿੱਚ ਜੀ। ਪ੍ਰਵਾਸੀਆਂ ਤੋਂ ਅੱਕ ਕੇ ਪਿੰਡ ਵਾਲਿਆਂ ਨੇ ਦੇਖੋ ਜੀ, ਜਿਹੜਾ ਇਹ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਵੱਡਾ ਕਾਂਡ ਹੋਇਆ ਜੀ, ਨਿੱਕੇ ਜਿਹੇ ਬੱਚੇ ਨਾਲ ਕਿੰਨਾ ਜ਼ੁਲਮ ਕੀਤਾ ਗਿਆ ਏ, ਉਸ ਨੂੰ ਲੈ ਕੇ ਦੇਖ ਦੇਖ ਸਕਦੇ ਹੋ ਤੁਸੀਂ ਸਾਰੇ ਪੰਜਾਬ ਵਿੱਚ ਰੋਸ ਹੈ, ਕਿੰਨਾ ਗੁੱਸਾ ਝਲਕ ਰਿਹਾ ਲੋਕਾਂ ਦੇ ਮੂੰਹਾਂ ਉੱਤੇ ਵੀ ਤੁਸੀਂ ਆਪ ਹੀ ਦੇਖ ਰਹੇ ਹੋ ਜੀ। ਸਾਰੇ ਲੋਕ ਆਪੋ ਆਪਣੇ ਘਰਾਂ ਵਿੱਚੋਂ ਬਾਹਰ ਆ ਗਏ ਜੀ, ਸਾਰੇ ਬੱਚੇ ਵਾਲੇ ਆ, ਇੱਕ ਕਿਸੇ ਨਾਲ ਵੀ ਇਹ ਕੰਮ ਹੋ ਸਕਦਾ ਹੈ ਜੀ। ਵੇਖੋ ਜੀ, ਗਲੀ ਗਲੀ ਵਿੱਚ ਵੀ ਸਾਰਿਆਂ ਪਿੰਡ ਵਾਲਿਆਂ ਵੱਲੋਂ rosh march ਕੱਢਿਆ ਜਾ ਰਿਹਾ, ਗੁਰੂ ਦੇ ਸਿੰਘ ਵੀ ਨਾਲ ਨੇ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਲਓ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਜ਼ਿਲ੍ਹਾ ਬਰਨਾਲਾ ਪਿੰਡ ਤਪਾ ਮੰਡੀ ਦੀਆਂ ਜੀ, ਜੋ ਇਹ ਪਿੰਡ ਦੇ ਲੋਕ ਸਾਰੇ ਘਰਾਂ ਚੋਂ ਬਾਹਰ ਆ ਕੇ ਜੀ rosh march ਕਰ ਰਹੇ ਨੇ, ਜੋ ਕਿ ਤੁਹਾਨੂੰ ਪਤਾ ਹੀ ਹੈ ਜੀ, ਬੀਤੇ ਦਿਨੀ ਬਹੁਤ ਵੱਡੀ ਘਟਨਾ ਇੱਕ ਬ- ਨਿੱਕੇ ਜਿਹੇ ਬੱਚੇ ਨਾਲ ਹੋਈ ਹੈ, ਉਸ ਨੂੰ ਲੈ ਕੇ ਲੋਕਾਂ ਵਿੱਚ ਬਹੁਤ ਗੁੱਸਾ ਹੈ ਜੀ।
ਵੀਡੀਓ ਫਿਲਮਾਂ ਦੇਖਦੇ ਹੋ ਭਾਈ, ਤੁਰੋਗਾ ਨਾਲ।
ਮਾਤਾ ਜੀ ਵੱਲੋਂ ਕਿਹਾ ਜਾ ਰਿਹਾ ਜੀ, ਜਿਹੜੇ ਫਿਲਮਾਂ ਵੀਡੀਓ ਦੇਖ ਰਹੇ ਹੋ ਕਿ ਉਹਨਾਂ ਨੂੰ ਸਭ ਪਤਾ ਹੀ ਹੈ ਜੀ ਵੀ ਕੀ ਕੰਮ ਹੋ ਰਿਹਾ। ਕਹਿੰਦੇ ਬਾਹਰ ਆਓ ਮਾਤਾ ਜੀ, ਸਾਰਿਆਂ ਨੂੰ ਕਹਿ ਰਹੇ ਨੇ, ਘਰੋਂ ਕੋਈ ਘਰ ਜਾ ਕੇ ਜਾਗਰੂਕ ਕੀਤਾ ਜਾ ਰਿਹਾ ਸਭ ਨੂੰ।
ਇੱਧਰ ਵੀ ਕਰ ਇਹਨੇ ਕਿਹਾ, ਇੱਧਰ ਕਰ ਦੇ।
ਬੋਲੇ ਸੋਹਣੇ
ਵੇਖੋ ਜੀ, ਨਿੱਕੇ ਨਿੱਕੇ ਬੱਚੇ ਵੀ ਆਏ ਨੇ ਨਾਲ, ਸਭ ਮਾਂ ਪਿਓ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ ਜੀ। ਬੀਤੇ ਦਿਨੀ ਜੋ ਵੀ ਇੱਕ ਨਿੱਕੇ ਜਿਹੇ ਬੱਚੇ ਨਾਲ ਹੋਈ ਇਹ ਘਟਨਾ, ਉਹਨੂੰ ਉਹਨੂੰ ਲੈ ਕੇ ਜ਼ਿਲ੍ਹਾ ਬਰਨਾਲਾ ਪਿੰਡ ਤਪਾ ਵਿਖੇ ਦੇ ਸਭ ਜ਼ਿਲ੍ਹਾ ਬਰਨਾਲਾ ਪਿੰਡ ਤਪਾ ਮੰਡੀ ਵਿੱਚ ਇਹ rosh march ਕੱਢਿਆ ਜਾ ਰਿਹਾ ਜੀ। ਉਸ ਨੂੰ ਲੈ ਕੇ ਜੋ ਬੀਤੇ ਦਿਨੀ ਬਹੁਤ ਇੱਕ ਛੋਟੇ ਜਿਹੇ ਬੱਚੇ ਨਾਲ ਇੱਕ ਪ੍ਰਵਾਸੀ ਵੱਲੋਂ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਗਈ ਹੈ, ਬਹੁਤ ਉਹਨੂੰ ਬੇਰਹਿਮੀ ਨਾਲ ਮਾਰਿਆ ਗਿਆ, ਉਸ ਨੂੰ ਲੈ ਕੇ ਇਹ ਸਾਰਾ ਇਕੱਠ ਹੋਇਆ ਹੈ ਜੀ। ਸਭ ਮਾਂ ਪਿਓ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ। ਦੇਖੋ ਜੀ, ਲਓ ਜੀ, ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਜੀ। ਬਣਾ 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 ਵੀਡੀਓ। ਲਓ ਜੀ, ਪਿੰਡ ਵਾਲਿਆਂ ਵੱਲੋਂ ਕੱਢਿਆ ਜਾ ਰਿਹਾ ਹੈ ਜੀ ਕੈਂਡਲ ਮਾਰਚ। ਗੁਰੂ ਦੇ ਸਿੰਘਾਂ ਨੇ ਕੀਤੀ ਪਹਿਲ, ਮੂਹਰੇ ਲਾ ਕੇ ਤੁਰੇ ਸਾਰੇ ਸਿੰਘਾਂ ਦੇ ਨਾਲ ਸਾਰਾ ਪਿੰਡ ਤੁਰ ਪਿਆ ਜੀ। ਦੇਖੋ, ਗੁਰੂ ਦੇ ਸਿੰਘ ਜਦੋਂ ਲਾ ਕੇ ਮੂਹਰੇ ਚੱਲੇ ਜੀ, ਦੇਖੋ ਸਾਰਾ ਪਿੰਡ ਲਿਆਏ ਨਾਲ, ਸਾਰਾ ਪਿੰਡ ਨਾਲ ਆਇਆ ਜੀ। ਜੋ ਸੋ ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ, ਬੀਤੇ ਦਿਨੀ ਛੋਟੇ ਜਿਹੇ ਬੱਚੇ ਨਾਲ ਇੱਕ ਪ੍ਰਵਾਸੀ ਵੱਲੋਂ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਗਈ ਹੈ। ਉਸ ਨੂੰ ਲੈ ਕੇ ਸਭ ਆਪਣੇ ਪੰਜਾਬ ਵਾਸੀਆਂ ਦਾ, ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਲੋਕਾਂ ਦਾ ਦੇਖੋ ਜੀ ਕਿੰਨਾ ਵਧਿਆ ਗੁੱਸਾ। ਤੇ ਉਸ ਬੱਚੇ ਦੀ ਆ ਤੇ ਉਸ ਬੱਚੇ ਦੀ ਆਤਮਾ ਨੂੰ ਸ਼ਾਂਤੀ ਲਈ ਜੀ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਜੀ। ਵਾਹਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਉਸ ਦੇ ਲਈ ਵੀ ਦੇਖੋ ਬੱਚੇ ਵਾਸਤੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਜੀ। ਇਹ ਤਸਵੀਰਾਂ ਤੁਸੀਂ ਜ਼ਿਲ੍ਹਾ ਬਰਨਾਲਾ ਪਿੰਡ ਤਪਾ ਮੰਡੀ ਦੇ ਦੇਖ ਰਹੇ ਹੋ ਜੀ। ਸਾਰੇ ਮਾਪੇ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ ਜੀ।
ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੱਜ ਕੇ ਜਗਾਵੇ ਗਿਰਾਵੇ ਨਿਹਾਲ ਹੋ ਜਾਵੇ ਕੀ ਦਾਦੀ ਵਾਲੇ ਬਾਬੂ ਪਾਵਨ ਸਤਿ ਸ੍ਰੀ ਅਕਾਲ। ਬੱਚੇ ਲਈ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਇਨਸਾਫ ਚਾਹੀਦਾ। ਛੋਟੇ ਬੱਚੇ ਲਈ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਇਨਸਾਫ ਚਾਹੀਦਾ।
ਬੱਚੇ ਬਚਾਓ, ਭਈਏ ਬਚਾਓ, ਬੱਚੇ ਬਚਾਓ, ਭਈਏ ਬਚਾਓ।
ਪੰਜਾਬ ਬਚਾਓ, ਭਈਏ ਭਜਾਓ! ਪੰਜਾਬ ਬਚਾਓ, ਭਈਏ ਭਜਾਓ! ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਆਪਾਂ ਅੱਜ ਜਿਹੜਾ ਇਕੱਠ ਕਾਹਦੇ ਵਾਸਤੇ ਰੱਖਿਆ ਹੋਇਆ। ਆਪਾਂ ਇਹ ਪਿਛਲੇ ਦਿਨੀ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਸੀ, ਪੰਜਾਬੀ ਛੋਟੇ ਬੱਚੇ ਨੂੰ ਜਿਹੜੇ ਬਿਹਾਰੀ ਭਈਏ ਦੇ ਵੱਲੋਂ ਕੋਹ ਕੋਹ ਕੇ ਜਿਹੜਾ ਮਾਰਿਆ ਗਿਆ ਸੀ, ਜਿਹੜਾ ਕਤਲ ਕੀਤਾ ਗਿਆ ਸੀ, ਤੇ ਉਸ ਬੱਚੇ ਦੇ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਸਾਰੀਆਂ ਸੰਗਤਾਂ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਆਨੰਦਪੁਰ ਬਸਤੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਅੰਦਰ, ਅਗਵਾਈ ਦੇ ਅੰਦਰ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਨੇ। ਆਪਾਂ ਫਾਟਕ ਤੇ ਖੜੇ ਆ ਤੇ ਕਾਹਦੇ ਵਾਸਤੇ ਖੜੇ ਆ, ਵੈਸੇ ਸਾਨੂੰ ਪਤਾ ਹੋਣਾ ਚਾਹੀਦਾ ਹੈ। ਜਿਹੜੀ ਇੱਕ ਮੰਗ ਉੱਠੀ ਹੈ ਕਿ ਜਿਹੜਾ ਸਾਡਾ ਛੋਟਾ ਨੌਜਵਾਨ ਆ, ਜਿਹਨੂੰ ਕਿ ਮਾਰ ਕੇ ਖਪਾਤਾ ਤੇ ਅੱਜ ਤੱਕ ਉਹ ਬੱਚੇ ਦੇ ਜਿਹੜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਤੇ ਇੱਕ ਮੰਗ ਉੱਠੀ ਹੈ ਪੰਜਾਬ ਦੇ ਵਿੱਚੋਂ, ਭਈਏ ਭਜਾਓ ਤੇ ਪੰਜਾਬ ਨੂੰ ਬਚਾਓ ਜੀ। ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ, ਸਾਡੇ ਧੀਆਂ ਨੂੰ ਸੇਫ ਰੱਖਣਾ ਚਾਹੁੰਦੇ ਹਾਂ, ਅਸੀਂ ਪਰਿਵਾਰਾਂ ਨੂੰ ਸੇਫ ਰੱਖਣਾ ਚਾਹੁੰਦੇ ਹਾਂ, ਤੇ ਇਹਨਾਂ ਭਈਆਂ ਨੂੰ ਸਾਨੂੰ ਭਜਾਉਣਾ ਪਊਗਾ, ਭਾਵੇਂ ਅੱਜ ਭਜਾ ਲਓ, ਭਾਵੇਂ ਕੱਲ ਨੂੰ ਭਜਾ ਲਓ। ਤੇ ਇੱਕ ਬੇਨਤੀ ਹੋਰ ਕਰਦਾ, ਜਿਹੜੇ ਸਾਡੇ ਪੰਜਾਬੀ ਭਰਾ ਇਹਨਾਂ ਦਾ ਸਾਥ ਦਿੰਦੇ ਆ, ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ। ਜੇ ਤੁਸੀਂ ਅੱਜ ਆਪਦੇ ਭਰਾਵਾਂ ਦਾ ਸਾਥ ਨਹੀਂ ਦਿੰਦੇ ਤੇ ਫਿਰ ਉਹ ਦਿਨ ਦੂਰ ਨਹੀਂ, ਕਿਉਂਕਿ ਜਿਹੜਾ ਹਲਕਿਆ ਕੁੱਤਾ ਉਹਨੇ ਨਹੀਂ ਦੇਖਣਾ, ਉਹਨੇ ਕੱਟ ਜਾਣਾ, ਉਹਨੇ ਦੇਖਣਾ ਕਿ ਆਪਦਾ ਕਿ ਬਗਾਨਾ। ਸੋ ਇਸ ਦੇ ਲਈ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਾਂ ਇਕਮੁੱਠ ਹੋਈਏ। ਇਹ ਕਿਸੇ ਇੱਕ ਅੱਧੇ ਕਰੇ ਦਾ ਕੰਮ ਨਹੀਂ। ਥੋੜੇ ਦਿਨ ਹੋ ਗਏ, ਪਿਛਲੀ ਦਿਨੀ ਜਦੋਂ ਬੱਚੇ ਸਾਡੇ ਸਕੂਲ ਜਾਂਦੇ ਆ, ਕਿੰਨੀ ਕੁ ਦਰਿੰਦਗੀ ਕਰਦੇ ਆ ਲੋਕ। ਜਦੋਂ ਸਾਡੇ ਬੱਚੀਆਂ ਸਕੂਲ ਜਾਂਦੇ ਤੇ ਉਹਨਾਂ ਦੇ ਰਾਹ ਰਸਤੇ ਰੋਕਦੇ ਆ ਬੱਚੇ, ਜਦੋਂ ਛੁੱਟੀ ਹੁੰਦੀ ਆ ਉਦੋਂ ਇਹ ਰਸਤੇ ਰੋਕਦੇ ਆ। ਸੋ ਇਸ ਦੇ ਲਈ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਆਪਾਂ ਇਕੱਠੇ ਹੋਈਏ। ਤੇ ਪੱਤਰਕਾਰ ਸਾਡੇ ਵੀਰ ਪਹੁੰਚੇ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਠੋਕ ਕੇ ਖਬਰਾਂ ਲਾਇਆ ਕਰੋ, ਕਿਉਂਕਿ ਸਾਡੇ ਨਾਲ ਸੱਚ ਜਾਣਾ, ਸੱਚ ਨਾਲ ਜੇ ਅੱਜ ਆਪਾਂ ਸੱਚ ਨਾਲ ਖੜਾਂਗੇ ਤੇ ਤੁਹਾਡੀ ਤਾਂ ਤਾਕਤ ਜਿਹੜੀ ਦੁੱਗਣੀ ਤਿੱਗਣੀ ਚੌਗਣੀ ਹੋ ਜਾਂਦੀ ਹੈ। ਸੋ ਇਸ ਦੇ ਲਈ ਮੈਂ ਇੱਥੋਂ ਬੇਨਤੀ ਕਰੂੰਗਾ ਸਰਕਾਰਾਂ ਨੂੰ ਕਿ ਆਪਾਂ ਸਰਕਾਰਾਂ ਤੋਂ ਆਸ ਨਾ ਰੱਖੀਏ। ਇਹ ਤਾਂ ਸਾਡੀਆਂ ਪੰਜਾਬ ਸਰਕਾਰਾਂ ਦਾ ਬੇੜਾ ਬੈਠਾ, ਜਿਨ੍ਹਾਂ ਨੇ ਇਹਨਾਂ ਦੇ ਰਾਸ਼ਨ ਕਾਰਡ ਬਣਾ ਕੇ ਦਿੱਤੇ, ਵੋਟ ਕਾਰਡ ਬਣਾ ਕੇ ਦਿੱਤੇ, ਸਾਡੇ ਹੱਕ ਬੀਜ ਦਿੱਤੇ ਤੇ ਹੱਕ ਸਾਨੂੰ ਪੱਟਣੇ ਪੈਣੇ ਆ। ਸੋ ਇਸ ਦੇ ਲਈ ਸਾਰੇ ਭਰਾ ਅਸੀਂ ਇਕੱਠੇ ਹੋਏ ਆ, ਸਤਿਗੁਰੂ ਜੀ ਕਿਰਪਾ ਕਰਨ ਜਿਹੜਾ ਇੱਕ ਆਪਾਂ ਪਲੇਟਫਾਰਮ ਤੇ ਪਹੁੰਚ ਸਕੀਏ ਤੇ ਬਿਨਾਂ ਕਿਸੇ ਦੇਰੀ ਤੇ ਜਿਹੜਾ ਭਰਾ ਇਹਨਾਂ ਨੂੰ ਆਪਦੇ ਘਰ ਦੇ ਵਿੱਚ ਕੋਈ ਸ਼ਰਨ ਦਿੰਦਾ, ਕਿਸੇ ਨੇ ਮਤਲਬ ਦੋ ਹਜ਼ਾਰ ਦੀ ਖਾਤਰ ਜਾਂ ਤਿੰਨ ਹਜ਼ਾਰ ਦੀ ਖਾਤਰ ਇਹਨਾਂ ਨੂੰ ਕਮਰਾ ਦਿੱਤਾ ਜਾਂ ਕੋਠੀ ਦਿੱਤੀ ਹੋਈ ਹੈ, ਤੇ ਇਹਨਾਂ ਦਾ ਪੂਰਾ ਬਾਇਓਡਾਟਾ, ਕਿੱਥੋਂ ਦੇ ਰਹਿਣ ਵਾਲੇ ਆ, ਸਾਰੇ ਪਰਿਵਾਰ ਦੇ ਆਧਾਰ ਕਾਰਡ ਲੈਣੇ ਚਾਹੀਦੇ ਆ। ਕਿ ਇਹ ਨਹੀਂ ਕਿ ਆਪਾਂ ਦੋ ਹਜ਼ਾਰ ਦੀ ਖਾਤਰ ਤੇ ਇਹਨਾਂ ਨੂੰ ਆਪਾਂ ਘਰੇ ਵਾੜ ਲਈਏ ਤੇ ਕੱਲ ਨੂੰ ਕੋਈ ਵਾਰਦਾਤ ਹੁੰਦੀ ਹੈ, ਉਹਦਾ ਜ਼ਿੰਮੇਵਾਰ ਜਿਹਦੇ ਕੋਲ ਰਹਿੰਦੇ ਆ ਉਹ ਮਕਾਨ ਮਾਲਕ ਹੋਵੇਗਾ। ਤੇ ਦੂਸਰੀ ਬੇਨਤੀ ਹੈ ਕਿ ਜਿਹੜੇ ਸਾਡੇ ਪੰਜਾਬੀ ਵੀਰ ਆਪਾਂ ਆਮ ਹੀ ਦੇਖਦੇ ਹਾਂ, ਜਦੋਂ ਇਹ ਰੇਹੜੀਆਂ ਲਾਉਂਦੇ ਤੇ ਲਾਉਣ ਨਹੀਂ ਦਿੰਦੇ, ਮਤਲਬ ਇਹ ਪੰਜਾਬ ਇਹਨਾਂ ਦੇ ਪਿਓ ਦਾ। ਇਹਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੇ ਯੂਪੀ ਤੋਂ ਬਿਹਾਰ ਤੇ ਚੱਲ ਕੇ ਆਇਆ ਤੇ ਪੰਜਾਬ ਤੁਹਾਡੇ ਪਿਓ ਦਾ? ਕੁਰਬਾਨੀਆਂ ਕਿਹਨੇ ਦਿੱਤੀਆਂ? ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਪਚਾਸੀ ਪਰਸੈਂਟ ਕੁਰਬਾਨੀਆਂ ਜਦੋਂ ਦੇਸ਼ ਆਜ਼ਾਦ ਹੈ ਉਹ ਸਿੱਖਾਂ ਨੇ, ਸਿੰਘਾਂ ਨੇ ਕਰਵਾਈਆਂ ਕਾਲੇ ਪਾਣੀ ਦੇ ਵਿੱਚ।
ਕਾਲੇ ਪਾਣੀ ਦੇ ਵਿੱਚ ਦੋ ਸੌ ਸੰਤਾਲੀ ਦੋ ਹਜ਼ਾਰ ਸੰਤਾਲੀ ਜਿਹੜੀ ਕੁਰਬਾਨੀਆਂ ਦਿੱਤੀਆਂ ਗੁਰੂ ਦੇ ਸਿੰਘਾਂ ਨੇ ਦਿੱਤੀਆਂ। ਸੋ ਇਸ ਦੇ ਲਈ ਅਸੀਂ ਬੇਨਤੀ ਕਰਦੇ ਹਾਂ, ਅੱਜ ਸਾਡਾ ਜਿਹੜਾ ਰੋਸ ਮਾਰਚ ਰੱਖਿਆ ਗਿਆ, ਮਤਲਬ ਜਿਵੇਂ ਸ਼ਾਂਤ ਰੱਖਿਆ ਗਿਆ, ਜੇ ਇਹ ਤੋਂ ਕੋਈ ਨਾਲ ਸਿੱਖਿਆ ਲਊਗਾ ਆਉਣ ਵਾਲੇ ਸਮੇਂ ਦੇ ਵਿੱਚ, ਜੇ ਕੋਈ ਜਿਹੜਾ ਭਈਆ ਸਾਡੇ ਜਾਂ ਪੰਜਾਬੀ ਨਾਲ ਘੇਰਦਾ ਜਾਂ ਕੁਝ ਵੀ ਕਰਦਾ ਤੇ ਉਹਦਾ ਜਿਹੜੇ ਛਿੱਟੇ ਜਿਹੜੇ ਨਤੀਜੇ ਬੁਰੇ ਹੋ ਸਕਦੇ ਆ। ਸੋ ਇਸ ਦੇ ਲਈ ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਿ ਇੱਕ ਡਟ ਇੱਕ ਡਟ ਹੋ ਕੇ ਆਪਾਂ ਇੱਕ ਮੁੱਠ ਹੋ ਕੇ ਇਹ ਨਾ ਕਹੀਏ ਕਿ ਫਲਾਨੇ ਦਾ ਕੰਮ ਆ ਜਾਂ ਢਿਮਕੇ ਦਾ ਕੰਮ ਹੈ। ਸੋ ਇੱਜ਼ਤ ਸਾਰਿਆਂ ਦੀ ਪਿਆਰੀ ਆ। ਜੇ ਅਸੀਂ ਅੱਜ ਹੁਣ ਨਾ ਬੋਲੇ ਤੇ ਇਹਨਾਂ ਨੇ ਸਾਡੇ ਘਰਾਂ ਵਿੱਚ ਆ ਕੇ ਸਾਡੇ ਬੱਚਿਆਂ ਨਾਲ ਬਲਾਤਕਾਰ ਕਰਨੇ ਨੇ। ਇਸ ਦੇ ਲਈ ਬਿਨਾਂ ਕਿਸੇ ਦੇਰੀ ਦੇ ਇਹਨਾਂ ਨੂੰ ਪੰਜਾਬੋਂ ਇਹਨਾਂ ਦਾ ਜੋ ਬੋਰੀ ਬਿਸਤਰਾ ਜਿਹੜਾ ਬੰਦ ਕਰਕੇ ਬਿਹਾਰ ਨੂੰ ਯੂਪੀ ਦੇ ਵੱਲ ਭਜਾਈਏ। ਹਾਂਜੀ ਹਾਂਜੀ
ਕੱਲ੍ਹ ਵਾਲੀ ਘਟਨਾ ਵੀ ਦੱਸ ਹੀ ਦਿਓ, ਬੜੀ ਦੂਰ ਦੇ ਤਾਂ ਹੈ ਨਹੀਂ ਸੀ, ਬਰਨਾਲੇ ਦੇ ਸੀ।
ਅੱਛਾ, ਜਿਹੜੀ ਕੱਲ ਆਪਣੇ ਘਟਨਾ ਵਾਪਰੀ ਸੀਗੀ, ਦੇਖੋ ਜੀ, ਮਤਲਬ ਜਿਹੜਾ ਪਤਾ ਨਹੀਂ ਕੌਣ ਸੀ, ਰੱਬ ਜਾਣਦਾ ਕੌਣ ਸੀਗਾ। ਇੱਥੇ ਅਲਪ ਨੰਗਾ ਉਹ ਬੰਦਾ ਘੁੰਮ ਰਿਹਾ ਸੀਗਾ ਤੇ ਜਦੋਂ ਸਾਡੇ ਸਿੰਘਾਂ ਨੇ ਤਫਤੀਸ਼ ਕੀਤੀ, ਬਰਨਾਲੇ ਦਾ ਰਹਿਣ ਵਾਲਾ ਸੀਗਾ। ਜਦੋਂ ਉਹਨੂੰ ਪੁੱਛਿਆ, ਨਾ ਕੋਈ ਉਹਦਾ ਦਿਮਾਗ ਹਿੱਲਿਆ ਸੀ, ਨਾ ਕੁਝ ਹੋਰ ਹੋਇਆ ਸੀ। ਦੇਖੋ, ਚੰਗੇ ਭਲੇ ਬੰਦੇ ਕਿਉਂ ਪੰਜਾਬ ਦੇ ਵਿੱਚ ਪਲਾਟ ਕੀਤੇ ਜਾਂਦੇ ਆ? ਕਿਉਂਕਿ ਸਰਕਾਰਾਂ ਚਾਹੁੰਦੀਆਂ ਕਿ ਜਿਹੜੇ ਸਾਡੇ ਸਿੱਖਾਂ ਨੇ ਕਿਸੇ ਨਾ ਕਿਸੇ ਹਿਸਾਬ ਨਾਲ ਸਾਡਾ ਜਿਹੜਾ ਪੰਗਾ ਪੈਣਾ, ਜਿਹੜੀ ਸਿੱਖੀ ਪੰਜਾਬ ਦੇ ਵਿੱਚ ਦਿਸੀ ਆ, ਅਸਰ ਸਰਕਾਰਾਂ ਨੂੰ ਚੰਗੀ ਨਹੀਂ ਲੱਗਦੀ। ਸੋ ਇਸ ਦੇ ਲਈ ਭਾਈ ਅਸੀਂ ਪਹਿਲਾਂ ਤਾਂ ਬੇਨਤੀ ਕਰਦੇ ਹਾਂ, ਕਿਉਂਕਿ ਗੁਰੂ ਦਾ ਖਾਲਸਾ ਪਹਿਲਾਂ ਬੇਨਤੀ ਕਰਦਾ, ਜੇ ਕੋਈ ਬੇਨਤੀ ਕਰਨ ਦੇ ਬਾਵਜੂਦ ਨਾ ਸੁਧਰੇ ਫਿਰ ਗੁਰੂ ਦੇ ਖਾਲਸਾ ਫਿਰ ਆਪਣੇ ਰਵਾਇਤਾਂ ਦੇ ਅਨੁਸਾਰ ਆਪਣੇ ਹਥਿਆਰ ਚੁੱਕਦਾ। ਬੋਲੇ ਸੋ ਨਿਹਾਲ। ਸੋ ਅੱਜ ਅਸੀਂ ਇਹ ਜਿਹੜਾ ਇਕੱਠ ਰੱਖਿਆ ਹੋਇਆ ਸਿਰਫ ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਕਿ ਇੱਕ ਜਿਹੜਾ ਦੇਖੋ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਜਿਹੜਾ ਮਤਲਬ ਜਿਹੜਾ ਗੰਦਬਾਦ, ਚਿੱਟਾਬਾਦ, ਹੋਰ ਵੀ ਆਪਾਂ ਦੇਖਦੇ ਹਾਂ, ਮਤਲਬ ਜਿਹੜੇ ਨਸ਼ੇ ਜਿਹੜੇ ਫੈਲਾਏ ਜਾ ਰਹੇ ਆ, ਮਤਲਬ ਉਹਨਾਂ ਤੇ ਵੀ
ਜਾਗਰੂਕ ਕਰ, ਪੰਜਾਬੀਆਂ ਨੂੰ ਜਾਗਰੂਕ ਕਰਨਾ ਜਾਂ ਕਿਵੇਂ?
ਹਾਂਜੀ ਹਾਂਜੀ, ਇਸ ਇਸੇ ਕਰਕੇ ਨਾ ਜੀ ਅਸੀਂ ਜਿਹੜਾ ਇਕੱਠ ਰੱਖਿਆ ਸਾਰਾ ਪੰਜਾਬੀਆਂ ਨੂੰ ਜਾਗਰੂਕ ਕਰਨ ਵਾਸਤੇ ਰੱਖਿਆ।
ਉਹਦੇ ਬਾਰੇ।
ਮਤਲਬ ਜੀ ਜਿਹੜੇ ਮਤਲਬ ਸਾਡੇ ਬੱਚੇ ਜਿਹੜੇ ਸਾਡੇ ਕੋਲੇ ਪੜ੍ਹਦੇ ਆ ਘਰਾਂ ਦੇ ਵਿੱਚੋਂ, ਦੇਖੋ ਆਪਾਂ ਜਦੋਂ ਕੋਈ ਸੱਚ ਦੀ ਆਵਾਜ਼ ਉਹ ਕਰਦੇ ਆ ਤੇ ਉਦੋਂ ਆਟੋਮੈਟਿਕ ਜਿਹੜਾ ਦੁਨੀਆ ਦਾ ਵਹਾਅ ਜਿਹੜਾ ਸੱਚ ਵੱਲ ਹੁੰਦਾ ਹੈ। ਇਹ ਅਸੀਂ ਪੰਜਾਬੀਆਂ ਨੂੰ ਜਾਗਰੂਕ ਕਰਨ ਦੇ ਲਈ ਜਿਹੜੇ ਬਹੁਤ ਵੱਡਾ ਪ੍ਰੋਗਰਾਮ ਰੱਖਿਆ। ਸਤਿਗੁਰੂ ਜੀ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਪ੍ਰੋਗਰਾਮ ਰੱਖਾਂਗੇ। ਸਤਿਗੁਰੂ ਜੀ ਕਿਰਪਾ ਕਰਨ ਕਿ ਸਾਡੇ ਪੰਜਾਬੀ ਵੀਰ ਜਿਹੜੇ ਅਸੀਂ ਜਿਹੜੇ ਸਾਡੇ ਪੰਜਾਬੀ ਵੀਰ ਅਸੀਂ ਆਪਣੇ ਗੁਰੂਆਂ ਪੀਰਾਂ ਦੀ ਧਰਤੀ ਤੇ ਪਹਿਰਾ ਦੇ ਸਕੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ ਜੀ ਤਸਵੀਰਾਂ ਜੋ ਅੱਜ ਜ਼ਿਲ੍ਹਾ ਬਰਨਾਲਾ ਪਿੰਡ ਤਪਾ ਮੰਡੀ ਦੇ ਵਿੱਚ ਸਥਾਨ ਦਰਾਜ ਫਾਟਕਾਂ ਉੱਪਰ ਇਹ ਇਕੱਠ ਹੋਇਆ ਹੈ ਜੀ, ਜੋ ਕਿ ਪੂਰਾ ਸ਼ਾਂਤਮਈ ਹੈ। ਸਾਰੇ ਮਾਂ ਪਿਓ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਵੀ ਨਾਲ ਲਿਆਏ ਨੇ ਤੇ ਜੇ ਇਦੋਂ ਅੱਗੇ ਤੋਂ ਕੁਝ ਵੀ ਹੁੰਦਾ ਏ ਤਾਂ ਉਹਦਾ ਫਿਰ ਆਪ ਹੀ ਸਭ ਉਹ ਜ਼ਿੰਮੇਵਾਰ ਹੈ ਜੀ। ਹੁਣ ਇੱਕ ਵਾਰੀ ਸਿੰਘਾਂ ਨੇ ਜਾਗਰੂਕ ਸਾਰਿਆਂ ਨੂੰ ਪਿਆਰ ਨਾਲ ਕਹਿ ਦਿੱਤਾ ਹੈ ਜੀ, ਇਸ ਤੋਂ ਬਾਅਦ ਉਹ ਆਪ ਦਾ ਜ਼ਿੰਮੇਵਾਰ ਆਪ ਹੋਵੇਗਾ ਜੀ। ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ ਜੀ, ਤਾਂ ਕਿ ਆਮ ਬੰਦਾ ਕੋਈ ਐਦਾਂ ਦਾ ਕੰਮ ਕਰਨ ਤੋਂ ਮਜਬੂਰ ਨਾ ਹੋਵੇ। ਜਦ ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਹੀ ਬੰਦਾ ਅੱਕਿਆ ਹੋਇਆ ਐਦਾਂ ਦੇ ਕੰਮ ਕਰਦਾ ਹੈ ਜੀ। ਜੇਕਰ ਸਰਕਾਰ ਇਨਸਾਫ ਦਿਵਾਉਣ ਲੱਗ ਜਾਣ, ਕੋਈ ਆਪ ਹਥਿਆਰ ਨਾ ਚੱਕੇ। ਆਸ ਕਰਦੇ ਹਾਂ ਸਾਡੇ ਤੱਬਾ ਮੰਡੀ ਦੇ ਪ੍ਰਸ਼ਾਸਨ ਤੋਂ ਜੀ, ਬਹੁਤ ਵਧੀਆ ਪ੍ਰਸ਼ਾਸਨ ਹੈ, ਉਹ ਏਦਾਂ ਦਾ ਕੰਮ ਕਦੇ ਹੋਣ ਨਹੀਂ ਦੇਵੇਗਾ ਤੇ ਨਾ ਹੀ ਹੋਣ ਦਿੱਤਾ ਹੈ ਜੀ। ਇਹ ਇਕੱਠ ਤੁਹਾਨੂੰ ਜੋ ਕਿ ਪਤਾ ਹੀ ਹੈ ਜੀ, ਛੋਟੇ ਜਿਹੇ ਬੱਚੇ ਨਾਲ ਕੀ ਕੁਝ ਹੋਇਆ ਹੈ ਜੀ, ਇੱਕ ਪ੍ਰਵਾਸੀ ਵੱਲੋਂ ਕਿੰਨੀ ਦਰਿੰਦਗੀ ਦਿਖਾਈ ਗਈ ਹੈ, ਉਹਦੇ ਲਈ ਲੋਕਾਂ ਵਿੱਚ ਭਰਿਆ ਗੁੱਸਾ, ਉਹਦੇ ਵਾਸਤੇ ਛੋਟੇ ਜਿਹੇ ਬੱਚੇ ਦੀ ਆਤਮਾ ਨੂੰ ਸ਼ਾਂਤੀ ਵਾਸਤੇ ਆ ਦੇਖੋ ਜੀ, ਨਿੱਕੇ ਨਿੱਕੇ ਬੱਚੇ ਵੀ ਕੈਂਡਲ ਮਾਰਚ ਕੱਢ ਰਹੇ ਨੇ।
ਬੋਲੇ ਸੋ ਨਿਹਾਲ।
ਗੁਰੂ ਦੇ ਸਿੰਘਾਂ ਨੇ ਨਾਲ ਲੱਗ ਕੇ ਜੀ, ਸਾਡੇ ਪਾਠੀ ਸਾਹਿਬ ਸਿੰਘ ਜੀ ਨਾਲ ਲੱਗ ਕੇ ਸਾਰਿਆਂ ਨੇ ਮੂਹਰੇ ਲਾ ਕੇ ਸਾਰਿਆਂ ਨੇ ਮਾਰਚ ਕੱਢਿਆ ਜੀ। ਬਹੁਤ ਬਹੁਤ ਧੰਨਵਾਦ ਜੀ ਸਾਡੇ ਸਿੰਘਾਂ ਦਾ ਤੇ ਸਾਡੇ ਪਿੰਡ ਵਾਲਿਆਂ ਨੂੰ ਹੋਰ ਚਾਹੀਦਾ ਜੀ ਇਹਨਾਂ ਦਾ ਸਾਥ ਦਈਏ।
ਤਸਵੀਰਾਂ ਦੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੋ ਰਹੀ ਹੈ ਜੀ। ਏਦਾਂ ਹੀ ਪੰਜਾਬੀਆਂ ਨੂੰ ਆਪਣੀ ਏਕਤਾ ਰੱਖਣੀ ਚਾਹੀਦੀ ਹੈ ਸਾਰਿਆਂ ਨੂੰ। ਕੋਈ ਵੀ ਜਾਤ ਪਾਤ ਦਾ ਭੇਦਭਾਵ ਛੱਡੋ, ਸਾਰੇ ਆਪਾਂ ਪੰਜਾਬੀ ਆ, ਪੰਜਾਬੀ ਬਣ ਕੇ ਇਕਜੁੱਟ ਹੋ ਕੇ ਰਹੋ ਜੀ। ਬਾਹਰੋਂ ਆ ਕੇ ਬੰਦੇ ਆਪਣੇ ਤੇ ਭਾਰੀ ਪੈ ਰਹੇ ਨੇ। ਧਿਆਨ ਰੱਖਿਆ ਕਰੋ ਜੀ ਆਪਦੇ ਆਸ-ਪਾਸ ਤੇ, ਏਦਾਂ ਦੀ ਘਟਨਾ ਹੁੰਦੀ ਹੈ ਤਾਂ ਸਾਰੇ ਰਲ ਕੇ ਉਹਦਾ ਵਿਰੋਧ ਕਰੋ।
ਅੱਜ ਦਾ ਜਿਹੜਾ ਆਪਣਾ ਇਕੱਠ ਆ, ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਭਈਆਂ ਨੇ ਇੰਨੀ ਅੱਤ ਚੱਕੀ ਹੋਈ ਹੈ, ਕੋਈ ਸਾਡੀ ਬੱਚੀ ਸੇਫ ਨਹੀਂ, ਕੋਈ ਸਾਡੇ ਛੋਟੇ ਛੋਟੇ ਬੱਚੇ ਸੇਫ ਨਹੀਂ। ਕਤਲ ਕਰਕੇ ਜਿਹੜੀ ਉਹਨਾਂ ਦੀ ਲਾਸ਼ ਵੀ ਬੱਚਿਆਂ ਦੀ ਨਹੀਂ ਮਿਲਦੀ। ਆ ਥੋੜੇ ਦਿਨ ਇੱਕਦਮ ਮੈਂ ਵੀਡੀਓ ਦੇਖ ਰਿਹਾ ਸੀ, ਕਹਿੰਦੇ ਇੱਕ ਇਹ ਤੁਹਾਡੀ ਵੀਡੀਓ ਦੇ ਇੱਕ ਮੈਂ ਇਹਨਾਂ ਦੇ ਭਈਆਂ ਦੀ ਕਰਤੂਤ ਦੱਸ ਰਿਹਾ ਜੀ। ਇਹਨਾਂ ਨੇ ਕੀ ਕੀਤਾ, ਮਤਲਬ ਕਹਿੰਦੇ ਇੱਕ ਕਿਸੇ ਖੇਤ ਭਈਆ ਰਹਿੰਦਾ ਸੀ, ਉਹਨੇ ਕੀ ਕੀਤਾ, ਭਈਏ ਨੂੰ ਕੋਈ ਕੰਮ ਹੋ ਗਿਆ, ਉਹਨੇ ਛੁੱਟੀ ਮੰਗੀ ਜ਼ਿਮੀਂਦਾਰ ਭਰਾ ਤੋਂ। ਉਹਨੇ ਜੇ ਛੁੱਟੀ ਦੇਣ ਤੋਂ ਜਵਾਬ ਦਿੱਤਾ, ਕਹਿੰਦਾ ਹਜੇ ਕੰਮ ਆ ਵੀ ਹਜੇ ਫੇਰ ਠਹਿਰ ਕੇ ਵਗ ਜੀ। ਉਹਨੇ ਮਨ ਦੇ ਵਿੱਚ ਇੰਨੀ ਕੀਰਕ ਰੱਖੀ, ਉਹਦਾ ਇੱਕੋ ਹੀ ਜਿਹੜਾ ਪੁੱਤ ਸੀ ਉਹਨੂੰ ਕਤਲ ਕਰਕੇ ਉਹਨੇ ਕੀ ਕੀਤਾ, ਕਤਲ ਕਰਕੇ ਤੇ ਉਹ ਬੱਚੇ ਦਾ ਮੀਟ ਬਣਾ ਲਿਆ। ਮੀਟ ਬਣਾ ਕੇ ਤੇ ਕਹਿੰਦੇ ਉਹ ਸਰਦਾਰ ਨੂੰ ਫੋਨ ਕੀਤਾ, ਕਹਿੰਦਾ ਸਰਦਾਰ ਜੀ ਅੱਜ ਆਪਾਂ ਵਿਹਲੇ ਆ, ਕਹਿੰਦਾ ਖਾਈਏ ਪੀਏ। ਸ਼ਰਾਬ ਪਿਆਈ ਤੇ ਆਪਦੇ ਪਿਓ ਨੂੰ ਆਪਦੇ ਪੁੱਤ ਦਾ ਕਹਿੰਦੇ ਜਦੋਂ ਮੀਟ ਖਵਾਇਆ, ਜਦੋਂ ਉਹਨੇ ਖਾਧਾ ਤੇ ਉਹਨੂੰ ਜਿਹੜੀ ਹੱਡੀ ਉਹਦੇ ਮੂੰਹ ਵਿੱਚ ਆਈ, ਉਹਦੇ ਮਨ ਵਿੱਚ ਆਇਆ, ਕਹਿੰਦਾ ਮੇਰਾ ਇਕਲੌਤਾ ਪੁੱਤਰ ਕਿੱਥੇ ਆ? ਜਦੋਂ ਭਾਲਣਾ ਸ਼ੁਰੂ ਕੀਤਾ, ਇਹੋ ਜਿਹੀ ਕੌਮ ਆ ਇਹ ਤਾਂ ਭਈਏ ਕੌਮ, ਇਹ ਕਿਸੇ ਦੇ ਮਿੱਤ ਨਹੀਂ ਹੁੰਦੇ। ਪਿਓ ਨੂੰ ਪੁੱਤ ਦਾ ਇਹਨਾਂ ਨੇ ਮੀਟ ਖਵਾਤਾ ਸੀ। ਅੱਜ ਅੱਜ ਅਸੀਂ ਫੇਰ ਪਤਾ ਨਹੀਂ ਕਿਉਂ ਵਿਸ਼ਵਾਸ ਕਰ ਰਹੇ ਇਹਨਾਂ ਲੋਕਾਂ ਤੇ। ਮੰਨ ਲਓ ਜੀ ਤੁਸੀਂ ਦੇਖੋ ਕਿੰਨੀਆਂ ਘਟਨਾਵਾਂ ਵਾਪਰੀਆਂ, ਕੋਈ ਇੱਕ ਪਹਿਲੀ ਘਟਨਾਵਾਂ ਨਹੀਂ ਹੁਸ਼ਿਆਰਪੁਰ ਵਾਲੀ, ਬੜੀਆਂ ਘਟਨਾਵਾਂ ਵਾਪਰੀਆਂ ਨੇ। ਇਹ ਪੰਜਾਬ ਦੇਖੋ ਕਿਹੋ ਕਿਹੜੀ ਰਾਹ ਤੇ ਖੜਾਤਾ ਇਹਨਾਂ ਲੋਕਾਂ ਨੇ। ਦੇਖੋ ਵੀਰ ਦਾ ਕਤਲ ਕਰ ਦਿੱਤਾ ਜਾਂਦਾ, ਕੋਈ ਉੱਗ ਸੁੱਗ ਨਹੀਂ ਨਿਕਲੀ, ਬਸ ਕਤਲ ਕਰਕੇ ਟੰਗ ਦਿੱਤਾ, ਕੋਈ ਉੱਗ ਸੁੱਗ ਨਹੀਂ ਰੱਖੀ, ਕੋਈ ਐ ਨਹੀਂ ਪਤਾ ਵੀ ਕਿਤੇ ਉਹਨੇ ਨਸ਼ਾ ਕੀਤਾ ਜਾਂ ਕੀ ਕੀਤਾ, ਕੁਝ ਵੀ ਕੀਤਾ। ਸੋ ਇਸ ਦੇ ਲਈ ਜੇ ਅਸੀਂ ਆਪਣੇ ਪੁੱਤਾਂ ਨੂੰ ਜਿਉਂਦਾ ਆਪਣੇ ਅੱਖਾਂ ਸਾਹਮਣੇ ਦੇਖਣਾ ਚਾਹੁੰਦੇ ਆ,
ਬਸ ਦੋ ਮਿੰਟ ਹੋਰ, ਦੋ ਮਿੰਟ, ਦੋ ਮਿੰਟ।
ਸੋ ਇਸ ਦੇ ਲਈ ਭਾਈ ਜੀ ਅਸੀਂ ਆਪਣੇ ਬੱਚਿਆਂ ਨੂੰ ਜਿਉਂਦਾ ਰੱਖਣਾ ਚਾਹੁੰਦੇ ਹਾਂ, ਜਾਂ ਅਸੀਂ ਬੱਚੇ ਆਪਣੀ ਅੱਖਾਂ ਦੇ ਸਾਹਮਣੇ ਰੱਖਣੇ ਚਾਹੁੰਦੇ ਹਾਂ, ਤਾਂ ਕਿਰਪਾ ਕਰਕੇ ਬਿਨਾਂ ਕਿਸੇ ਦੇਰੀ ਦੇ ਜਿਹੜੇ ਭਈਆਂ ਨੂੰ ਬਿਹਾਰ ਦੇ ਵੱਲ ਤੋਰੀਏ। ਪੰਜਾਬ ਬਚਾਓ, ਪੰਜਾਬ ਬਚਾਓ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।